ਟੋਕੀਓ olympics ਖੇਡ ਕੇ ਆਈ ਹਲਕਾ ਲੰਬੀ ਦੇ ਪਿੰਡ ਕਬਰਵਾਲਾ ਦੀ KAMALPREET KAUR ਦੇ ਘਰ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਪਹੁੰਚੇ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਖੁਸ਼ੀ ਪ੍ਰਗਟ ਕਰਦੇ ਕਿਹਾ ਕਿ ਕਮਲਪ੍ਰੀਤ ਨੇ olympics ਦੇ ਵਿੱਚ ਡਿਸਕਸ ਥਰੋ ਬੇਸ਼ੱਕ ਛੇਵਾਂ ਸਥਾਨ ਹਾਸਲ ਕਰਕੇ ਆਪਣੇ ਦੇਸ਼ ਦੇ ਨਾਲ-ਨਾਲ ਇਸ ਹਲਕੇ ਦਾ ਵੀ ਨਾਮ ਰੌਸ਼ਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਆਪਣੇ ਫੰਡ ਦੇ ਵਿੱਚੋਂ ਦਸ ਲੱਖ ਦੀ ਰਾਸ਼ੀ ਜਾਰੀ ਕਰਦੇ ਪੰਜਾਬ ਸਰਕਾਰ ਤੇ ਸ਼ਬਦੀ ਹਮਲੇ ਕਰਦੇ ਕਿਹਾ ਕਿ ਖੇਡਾਂ ਪ੍ਰਤੀ ਨਾਕਾਮ ਰਹੀ ਹੈ ਅਕਾਲੀ ਸਰਕਾਰ, ਸਮੇਂ ਬਣਾਏ ਖੇਡ ਮੈਦਾਨ ਬੰਦ ਕਰ ਦਿੱਤੇ ਗਏ ਅਤੇ ਸੁਖਬੀਰ ਬਾਦਲ ਦੇ ਵੱਲੋਂ ਸ਼ੁਰੂ ਕੀਤੀ ਗਈ ਕਬੱਡੀ ਨੂੰ ਵੀ ਖਤਮ ਕਰ ਦਿੱਤਾ ਗਿਆ। ਜੇਕਰ ਅਗਲੀ ਸਰਕਾਰ ਅਕਾਲੀ ਦਲ ਆਉਂਦੀ ਹੈ ਤਾਂ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਚੰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਨਾਂ ਰਾਹੁਲ ਗਾਂਧੀ ਤੇ ਬੋਲਦੇ ਹੋਏ ਕਿਹਾ ਕਿ ਉਹ ਕਹਿੰਦੇ ਸੀ ਕਿ ਪੰਜਾਬ ਨਸ਼ੇੜੀ ਹੈ, ਪਰ ਅੱਜ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਨੇ ਉਸ ਨੂੰ ਜਵਾਬ ਦਿੱਤਾ ਹੈ।
ਬਿਲਕੁਲ, ਦੇਖੋ, ਅੱਜ ਕਮਲ ਵਰਗੀ ਬੇਟੀਆਂ ਨੇ ਆਪਣੇ ਪਰਿਵਾਰ ਦਾ ਹੀ ਨਹੀਂ, ਆਪਣੇ ਇਲਾਕੇ ਦਾ ਨਹੀਂ, ਸਾਡੇ ਸੂਬੇ, ਪੂਰੀ ਦੁਨੀਆ 'ਚ ਨਾਂ ਰੌਸ਼ਨ ਕੀਤਾ ਹੈ ਤੇ ਕਿੰਨਾ ਮਾਣ ਮਹਿਸੂਸ ਹੁੰਦਾ ਹੈ ਕਿ ਮੇਰੇ ਵਰਗੇ ਨੂੰ ਇੰਨਾ ਮਾਣ ਹੋ ਰਿਹਾ ਤਾਂ ਪਤਾ ਨਹੀਂ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਤੇ ਇਹਨਾਂ ਦੇ ਪਿੰਡ ਵਾਸੀਆਂ ਨੂੰ ਕਿੰਨੀ ਖੁਸ਼ੀ ਹੋਊਗੀ। ਤੇ ਇੱਕ ਪਿੰਡ ਤੋਂ ਉੱਠ ਕੇ ਇੱਕ ਬੱਚੀ ਦੁਨੀਆ 'ਚ ਜਾ ਕੇ ਛਠੇ ਨੰਬਰ 'ਚ ਆ ਕੇ ਇੰਨਾ ਨਾਂ ਕਮਾ ਕੇ ਆਏ, ਜਿੱਥੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੁੰਡਿਆਂ ਦੇ ਬਰਾਬਰ 'ਚ ਔਰਤਾਂ ਨੂੰ ਕਿੰਨੀ ਸਾਰੀ ਚੁਣੌਤੀਆਂ ਹੁੰਦੀਆਂ ਨੇ, ਜਿੱਥੇ ਕੋਚ ਵੀ ਨਹੀਂ ਤੁਸੀਂ ਨਾਲ ਲਿਜਾ ਸਕਦੇ, ਜੇ ਕੋਈ ਸੱਟ ਵੱਜੀ ਹੈਗੀ, ਕਈ ਚੀਜ਼ਾਂ ਦੀ ਲੋੜ ਹੁੰਦੀ। ਲੇਕਿਨ ਇਹਦੇ ਬਾਵਜੂਦ ਮੈਂ ਇਹਨਾਂ ਦੇ ਪਰਿਵਾਰ ਨੂੰ ਬਹੁਤ ਦਾਤ ਇਹਨਾਂ ਨੂੰ ਦਿੰਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ, ਕਮਲ ਨੂੰ ਸਪੋਰਟ ਕੀਤਾ, ਤੇ ਬਾਕੀ ਫਿਰ ਇਸ ਬੱਚੀ ਦਾ ਜਿਹੜਾ ਦ੍ਰਿੜ ਵਿਸ਼ਵਾਸ ਸੀਗਾ, ਜਿਹਦੇ ਨਾਲ ਆਪਣੇ ਸੈਲਫ ਕੌਨਫੀਡੈਂਸ ਦੇ ਨਾਲ, ਆਪਣੇ ਜ਼ੋਰ ਦੇ ਨਾਲ ਜਿਹੜੇ ਅੱਗੇ ਵੱਧ ਕੇ ਇਹਨਾਂ ਨੇ ਦੁਨੀਆ 'ਚ ਸਾਡੇ ਇਲਾਕੇ ਦਾ ਨਾਂ ਰੌਸ਼ਨ ਕੀਤਾ ਹੈ। ਸਾਰੇ ਪਰਿਵਾਰ ਨੂੰ ਤੇ ਬੇਟੀ ਕਮਲ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਤੇ ਅੱਜ ਮੈਂ ਇਹਨਾਂ ਨੂੰ ਦਸ ਲੱਖ ਦੀ ਮੈਂ ਗ੍ਰਾਂਟ ਕਿ ਪਿੰਡ 'ਚ ਤੁਸੀਂ ਕੁਝ ਵੀ ਬਣਾਉਣਾ ਚਾਹੋ, ਜਿਹਦੇ ਨਾਲ ਹੋਰ ਹੁਣੇ ਛੋਟੀ ਜਿਹੀ ਇਹਦੀ ਹੈਗੀ ਭਤੀਜੀ, ਕਹਿੰਦੀ ਮੈਂ ਵੀ ਇਹਨਾਂ ਦੀ ਤਰ੍ਹਾਂ ਮੈਂ ਵੀ ਮੈਡਲ ਲੈਣੇ, ਮੈਂ ਵੀ ਅੱਗੇ ਅੱਗੇ ਖੇਡਾਂ 'ਚ ਅੱਗੇ ਵਧਣਾ। ਤੇ ਇਹੋ ਜਿਹੀ ਛੋਟੀ ਛੋਟੀ ਬੱਚਿਆਂ ਨੂੰ ਕਮਲ ਨੂੰ ਦੇਖ ਕੇ ਕਿੰਨਾ ਉਹਨਾਂ ਦੀ ਹੌਸਲਾ ਅਫਜ਼ਾਈ ਹੋਊਗੀ ਤੇ ਹੋਰ ਕੁੜੀਆਂ ਅੱਗੇ ਵਧਣਗੀਆਂ।
ਮੈਡਮ, ਜੇ ਗੱਲ ਕਰੀਏ ਵੀ ਇਸ ਪਿੰਡ ਦੇ ਵਿੱਚ ਇੱਕ ਖੇਡ ਸਟੇਡੀਅਮ ਦਾ ਵੀ ਐਲਾਨ ਕੀਤਾ ਗਿਆ ਸੀ ਕਾਂਗਰਸ ਨੇ ਪਹਿਲਾਂ, ਪਰ ਪਹਿਲਾਂ ਬਣਿਆ ਹੋਇਆ ਸਟੇਡੀਅਮ ਤਿਆਰੀ ਨੂੰ ਲੈ ਕੇ ਜਿਹੜਾ ਇੱਟਾਂ ਵੱਟੇ ਵੀ ਚੱਕ ਦਿੱਤੇ ਗਏ ਹੈਗੇ ਆ ਨਵੀਂ ਸਰਕਾਰ ਵੱਲੋਂ।
ਬੜੇ ਦੁੱਖ ਦੀ ਗੱਲ ਹੈ ਕਿ ਆਹੀ ਇਸ ਕਾਂਗਰਸ ਸਰਕਾਰ ਦੀ ਨੀਅਤ ਦੇਖੋ, ਜਿੱਥੇ ਬਾਦਲ ਸਾਹਿਬ ਨੇ ਤੇ ਸੁਖਬੀਰ ਜੀ ਨੇ ਭਾਵੇਂ ਸਾਡੀ ਕਬੱਡੀ, ਸਾਡੀ ਮਾਂ ਖੇਡ ਜਿਹਨੂੰ ਕਹਿ ਸਕਦੇ ਹਾਂ ਪੰਜਾਬ ਦੀ, ਉਹਨੂੰ ਕਿੰਨਾ ਅੱਗੇ ਲੈ ਕੇ ਗਏ ਸੀ, ਅੰਤਰਰਾਸ਼ਟਰੀ ਲੈਵਲ 'ਚ ਲੈ ਗਏ ਸੀ, ਤੇ ਹੁਣ ਸਾਢੇ ਚਾਰ ਸਾਲ, ਪੰਜ ਸਾਲ ਹੋ ਗਏ, ਉਹ ਕਬੱਡੀ ਨੂੰ ਵੀ ਬੰਦ ਕਰਤਾ। ਜਿਹੜੇ ਕਿੱਟ ਵੰਡਦੇ ਸੀ ਨੌਜਵਾਨਾਂ ਨੂੰ ਤਾਂ ਕਿ ਖੇਡਾਂ ਵੱਲ ਜਾਣ, ਜਿਹੜੇ ਜਿਮ ਬਣਾਏ ਸੀ, ਖੇਡਾਂ ਦੇ ਸਟੇਡੀਅਮ ਬਣਾਏ ਸੀ, ਹੁਣ ਤੁਸੀਂ ਆਪ ਦੱਸ ਰਹੇ ਹੋ ਕਿ ਜਿਸ ਪਿੰਡ ਤੋਂ ਇਹਨਾਂ ਬੱਚੀ ਨੇ ਨਾਂ ਰੌਸ਼ਨ ਕੀਤਾ, ਉਸ ਪਿੰਡ ਦੇ ਬਣੇ ਬਣਾਏ ਜਿਮ ਨੂੰ ਪੱਟ ਕੇ ਲੈ ਗਏ।
ਇੰਨੀ ਛੋਟੀ ਸੋਚ ਜਿਹਦੇ ਕਰ ਮੈਂ ਤਾਂ ਸੋਚਦੀ ਹਾਂ ਕਿ ਸਾਡੇ ਪੰਜਾਬ ਨੂੰ ਹੀ ਉਜਾੜ ਕੇ ਪੱਟ ਕੇ ਰੱਖ ਦਿੱਤਾ ਹੈਗਾ।
ਮੈਡਮ
ਲੇਕਿਨ ਅੱਜ ਫੇਰ ਮੈਂ ਦਸ ਲੱਖ ਦੀ ਗ੍ਰਾਂਟ ਦੇ ਕੇ ਜਾ ਰਹੀ ਹਾਂ। ਭਾਵੇਂ ਕਾਂਗਰਸ ਪਾਰਟੀ ਪੰਜਾਬ ਨੂੰ ਉਜਾੜਨ 'ਚ, ਪੱਟਣ 'ਚ ਆਪਣਾ ਪੂਰਾ ਜ਼ੋਰ ਲਾ ਦੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਇਸ ਪੰਜਾਬ ਨੂੰ ਖੁਸ਼ਹਾਲ, ਬਹਾਲ ਤੇ ਤਰੱਕੀਆਂ ਦੀ ਲੀਹਾਂ ਤੇ ਲਿਜਾਣ ਵਾਸਤੇ ਆਪਣਾ ਪੂਰਾ ਜ਼ੋਰ ਲਾਊਗੀ।
ਬੇਸ਼ੱਕ ਖਿਡਾਰੀਆਂ ਨੂੰ ਦੂਜੀਆਂ ਸਟੇਟਾਂ ਜਿਹੜੀਆਂ ਇਨਾਮ ਦੇ ਜ਼ਿਆਦਾ ਵਧਾ ਰਹੀਆਂ, ਵਾਧਾ ਕਰ ਰਹੀਆਂ, ਪਰ ਪੰਜਾਬ ਗੌਰਮੈਂਟ ਦੇ ਇਨਾਮ ਦੀ ਜਿਹੜੀ ਹੈਗੀ ਘਾਟਾ ਦਿੱਤਾ ਜਾ ਰਿਹਾ ਹੈਗਾ, ਦਾਅਵੇ ਵੱਡੇ ਕੀਤੇ ਜਾ ਰਹੇ।
ਨਹੀਂ, ਬੜਾ ਦੁੱਖ ਦੀ ਗੱਲ ਹੈ ਕਿ ਜਿਹੜੇ ਸਾਡੇ ਖਿਡਾਰੀਆਂ ਖੇਡ ਕੇ ਆਏ ਨੇ, ਜਿਹੜਾ ਉੱਥੇ ਤਾਈਂ ਪਹੁੰਚੇ ਨੇ, ਚਲੋ ਜਿਹੜੇ ਫਸਟ, ਸੈਕੰਡ, ਥਰਡ ਆ ਗਏ, ਪਹਿਲੀ, ਦੂਜੀ, ਤੀਜੀ ਨੰਬਰ 'ਚ ਆ ਗਏ, ਉਹਨਾਂ ਨੂੰ ਤਾਂ ਉਹੀ ਬਹੁਤ ਕੁਝ ਮਿਲ ਜੂਗਾ। ਲੇਕਿਨ ਜਿਹੜੇ ਤੀਜੀ ਨੰਬਰ ਤੋਂ ਬਾਅਦ ਆਏ ਨੇ, ਇਹਨਾਂ ਨੇ ਵੀ ਦੁਨੀਆ 'ਚ ਨਾਂ ਰੌਸ਼ਨ ਕੀਤਾ ਹੈ। ਭਾਵੇਂ ਬੇਟੀ ਛਠੇ ਨੰਬਰ 'ਚ ਆਈ ਹੈ, ਲੇਕਿਨ ਗਾਂਹ ਅਗਲੇ ਸਾਲ ਕਈ ਹੋਰ ਇੰਟਰਨੈਸ਼ਨਲ ਮੈਚਸ ਹੋਣਗੇ। ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੀ ਹਾਂ ਕਿ ਇਹ ਜੇ ਬੱਚੀ ਬਾਹਰ ਜਾ ਕੇ ਆਪਣੀ ਟ੍ਰੇਨਿੰਗ ਲੈਣਾ ਚਾਹੁੰਦੀ ਹੈ, ਜੇ ਕੋਈ ਇਹਦੇ ਵਾਸਤੇ ਕੋਈ ਕਿੱਟ, ਜੋ ਕੁਛ ਇਹਨੂੰ ਨਿਊਟ੍ਰੀਸ਼ਨ, ਜਿਹੜੀ ਚੀਜ਼ ਦੀ ਲੋੜ ਹੈ, ਘੱਟ ਤੋਂ ਘੱਟ ਸਰਕਾਰ ਆਪਣੀ ਧੀਆਂ ਨੂੰ ਸਪੋਰਟ ਤਾਂ ਕਰੇ। ਕਿਉਂਕਿ ਮੈਂ ਵਿਸ਼ਵਾਸ ਦਿਲਾ ਸਕਦੀ ਹਾਂ, ਪਰਮਾਤਮਾ ਦੀ ਕਿਰਪਾ ਦੇ ਨਾਲ ਜੇ ਸਾਡੀ ਸਰਕਾਰ ਬਣੂਗੀ, ਪੂਰਾ ਸੁਖਬੀਰ ਜੀ ਨੂੰ ਕਹਿ ਕੇ ਅੱਡ ਬਜਟ ਬਣਾਇਆ ਜਾਊਗਾ ਜਿੱਥੇ ਕੁੜੀਆਂ ਦੇ ਸਪੋਰਟਸ 'ਤੇ ਅੱਗੇ ਵਧਣ ਵਾਸਤੇ ਉਹਨਾਂ ਦਾ ਖਾਸ ਧਿਆਨ ਦਿੱਤਾ ਜਾਏ ਤੇ ਉਹਨਾਂ ਨੂੰ ਨਿਊਟ੍ਰੀਸ਼ਨ ਹੋਏ ਜਾਂ ਖੇਡਾਂ ਦਾ ਸਮਾਨ ਹੋਏ ਜਾਂ ਉਹਨਾਂ ਦੇ ਹੋਰ ਕਿੱਟ ਹੋਣ, ਉਹ ਪੂਰਾ ਕੁਝ ਦੇਣ ਵਾਸਤੇ ਸਾਡੀ ਸਰਕਾਰ ਪੂਰੀ ਕੋਸ਼ਿਸ਼ ਕਰੇਗੀ।
ਮੈਡਮ ਇੱਕ ਮੈਮ ਜਿਸ ਤਰ੍ਹਾਂ ਸਪੋਰਟਸ ਪਾਲਿਸੀ ਨੂੰ ਲੈ ਕੇ ਹਮੇਸ਼ਾ ਰੌਲਾ ਪੈਂਦਾ ਰਿਹਾ ਹੈ, ਤੁਹਾਨੂੰ ਵੀ ਯਾਦ ਹੋਵੇਗਾ ਕਿ ਰਾਹੁਲ ਗਾਂਧੀ ਪੰਜਾਬ ਦੀ ਫੇਰੀ ਤੇ ਆਏ ਸੀ। ਅੱਜ ਪੰਜਾਬ ਨੇ ਓਲੰਪੀਅਨ ਦੇ ਵਿੱਚ ਆ ਹਾਜ਼ਰੀ ਲਵਾਈ ਹੈ, ਦੇਸ਼ ਦੀ ਹਾਜ਼ਰੀ ਲਵਾਈ, ਹਾਕੀ ਹੋਵੇ ਚਾਹੇ ਹੋਰ ਖੇਡਾਂ ਹੋਣ। ਸੱਤਰ ਫੀਸਦੀ ਕਿਹਾ ਗਿਆ ਸੀ ਪੰਜਾਬ ਦਾ ਨੌਜਵਾਨ ਨਸ਼ੇੜੀ ਆ। ਅੱਜ ਪੰਜਾਬ ਦੇ ਨੌਜਵਾਨਾਂ ਨੇ, ਖੇਤਾਂ ਦੇ ਪੁੱਤਾਂ ਨੇ ਅੱਜ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ।
ਬਿਲਕੁਲ, ਮੈਂ ਕਹਿੰਦੀ ਹਾਂ ਰਾਹੁਲ ਗਾਂਧੀ ਹੋਏ ਜਾਂ ਉਹਦੀ ਪਾਰਟੀ ਹੋਏ ਜਾਂ ਪੰਜਾਬ ਦੀ ਕਾਂਗਰਸ ਪਾਰਟੀ, ਉਹਨਾਂ ਨੂੰ ਚੁੱਲੂ ਭਰ ਪਾਣੀ 'ਚ ਡੁੱਬ ਮਰਨਾ ਚਾਹੀਦਾ ਹੈਗਾ, ਜਿਹੜੇ ਸੱਤਰ ਪਰਸੈਂਟ ਨਸ਼ੇੜੀ ਕਹਿ ਕੇ ਸਾਡੇ ਨੌਜਵਾਨ ਬੇਟੀ ਬੇਟੀਆਂ ਨੂੰ ਬਦਨਾਮ ਦੁਨੀਆ ਭਰ 'ਚ ਕੀਤਾ ਸੀ। ਅੱਜ olympics ਦੇ ਖੇਡਾਂ 'ਚ ਜਿਹੋ ਜਿਹੇ ਉਹਨਾਂ ਨੇ ਮੈਡਲ ਜਿੱਤ ਕੇ ਲਾਏ ਨੇ, ਜਿਹੋ ਜਿਹਾ ਨਾਂ ਰੌਸ਼ਨ ਕੀਤਾ ਹੈ। ਤੁਸੀਂ ਹਾਕੀ ਟੀਮ ਮੁੰਡਿਆਂ ਦੀ ਗੱਲ ਕਰਦੇ ਹੋ, ਮੈਂ ਕੁੜੀਆਂ ਦੀ ਟੀਮ ਦੀ ਗੱਲ ਕਰਦੀ ਹਾਂ, ਉਹਦੇ ਵਿੱਚ ਵੀ ਕਿੰਨੀ ਸਾਡੀ ਸਾਡੀ ਬੇਟੀਆਂ ਨੇ ਬਖੂਬੀ ਖੇਡ ਖੇਡ ਕੇ ਆਏ ਨੇ ਤੇ ਹਰ ਖੇਡ 'ਚ ਜਿੱਥੇ ਵੀ ਗਏ ਨੇ, ਉੱਥੇ ਸਾਡੇ ਇਸ ਸੂਬੇ ਦੇ ਲੋਕਾਂ ਨੇ ਵਧੀਆ ਪ੍ਰਦਰਸ਼ਨ, ਹੋ ਸਕਦਾ ਕਈ ਮੈਡਲ ਨਹੀਂ ਪੂਰੇ ਪਹਿਲੀ, ਦੂਜੀ, ਤੀਜੀ ਨੰਬਰ 'ਚ ਨਹੀਂ ਆਏ, ਲੇਕਿਨ ਵਧੀਆ ਪ੍ਰਦਰਸ਼ਨ ਕਰਕੇ ਆਏ ਨੇ। ਤੇ ਰਾਹੁਲ ਗਾਂਧੀ ਨੇ ਜਿਹੜਾ ਇਹਨਾਂ ਨੂੰ ਬਦਨਾਮ ਕਰਨ ਦਾ ਕੰਮ ਕੀਤਾ ਸੀ, ਉਹਦਾ ਮੂੰਹ ਚੋੜ ਤੋੜ ਜਵਾਬ ਸਾਡੇ ਨੌਜਵਾਨਾਂ ਨੇ ਦਿੱਤਾ ਹੈ।
ਮੈਮ, ਤੇਰਾਂ ਸਾਲ ਹੋ ਗਏ ਅੱਜ ਨੰਨੀ ਛਾਂ ਨੂੰ ਹੋਏ ਨੂੰ ਤੇ ਉਹ ਦਰਖਤ ਦਾ ਸਾਰੇ ਛਾਂ ਵੀ ਮੰਨ ਰਹੇ ਆ। ਕੀ ਸੁਨੇਹਾ ਦੋਗੇ? ਉਦੋਂ ਦਿੱਤਾ ਸੀ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਬਚਾਓ ਜਿਹੜਾ ਹੈਗਾ, ਹੁਣ ਕੀ ਸੁਨੇਹਾ ਦੇਣ ਜਾ ਰਹੇ ਹੋ ਤੇਰਾਂ ਸਾਲਾਂ ਬਾਅਦ ਜੀ?
ਦੇਖੋ, ਤੇਰਾਂ ਸਾਲ ਪਹਿਲੇ ਜਦ ਨੰਨੀ ਛਾਂ ਦੀ ਮੁਹਿੰਮ ਸ਼ੁਰੂ ਕੀਤੀ ਸੀ ਕੁੱਖ ਤੇ ਰੁੱਖ ਦੀ ਰਾਖੀ ਵਾਸਤੇ, ਤੇ ਅੱਜ ਮੈਨੂੰ ਮਾਣ ਹੈ ਕਿ ਤੇਰਾਂ ਸਾਲਾਂ 'ਚ ਇਹ ਨੰਨੀਆਂ ਛਾਵਾਂ ਹੁਣ ਵੱਡੀਆਂ ਹੋ ਰਹੀਆਂ ਨੇ ਤੇ ਸਾਡੇ ਪੰਜਾਬ 'ਚ ਜਿੱਥੇ ਧੀਆਂ ਦੀ ਗਿਣਤੀ ਵਿੱਚ ਵੀ ਸੁਧਾਰ ਆਇਆ ਹੈਗਾ, ਉੱਥੇ ਸਾਡੀ ਧੀਆਂ ਵੀ ਆਪਣਾ ਨਾਂ ਰੌਸ਼ਨ ਕਰ ਰਹੀਆਂ ਨੇ, ਹਰ ਪੱਖੋਂ ਰੌਸ਼ਨ ਕਰ ਰਹੀਆਂ ਨੇ। ਅੱਜ ਮੈਂ ਲੋਕਾਂ ਨੂੰ ਆਹੀ ਅਪੀਲ ਕਰਾਂਗੀ, ਜਿਵੇਂ ਕਮਲ ਦੇ ਪਰਿਵਾਰ ਨੇ ਆਪ ਦੀ ਧੀਆਂ ਨੂੰ ਅੱਗੇ ਵਧਣ ਦੇ ਮੌਕੇ ਦਿੱਤੇ, ਅੱਜ ਭਾਵੇਂ ਵਾਤਾਵਰਣ ਦੀ ਗੱਲ ਕਰੀਏ, ਅਸੀਂ ਦੇਖ ਰਹੇ ਹਾਂ ਬੇਮੌਸਮੀ ਚੀਜ਼ਾਂ ਦੇ ਨਾਲ ਦੁਨੀਆ ਭਰ 'ਚ ਕੀ ਹਾਲਾਤ ਹੋ ਰਹੇ ਨੇ, ਪਹਾੜ ਦੇ ਪਹਾੜ ਟੁੱਟ ਰਹੇ ਨੇ, ਪਾਣੀ ਵੱਧ ਰਿਹਾ ਹੈਗਾ, ਕਿਤੇ ਗਰਮੀ ਵੱਧ ਰਹੀ ਹੈ, ਬੇਮੌਸਮੀ ਚੀਜ਼ਾਂ ਹੋ ਰਹੀਆਂ ਨੇ। ਸੋ ਕੁੱਖ ਤੇ ਰੁੱਖ ਦੀ ਰਾਖੀ ਵਾਸਤੇ ਅੱਜ ਵੀ ਨੰਨੀ ਛਾਂ ਦੀ ਮੁਹਿੰਮ ਨਾਲ ਜੁੜਨ ਓਨਾ ਹੀ ਜ਼ਰੂਰੀ ਹੈਗਾ। ਜੇ ਅਸੀਂ ਆਪਣੀ ਧਰਤੀ ਮਾਂ ਨੂੰ ਬਚਾਉਣਾ ਹੈ ਤੇ ਫਿਰ ਆਪਣੇ ਕੁੱਖੋਂ ਜੰਮੀਆਂ ਆਪਣੀ ਧੀਆਂ ਨੂੰ ਜੇ ਅੱਗੇ ਵਧਣ ਦੇ ਅਸੀਂ ਮੌਕੇ ਦੇਣੇ, ਇਹਨਾਂ ਦੋਨਾਂ ਨੂੰ ਬਚਾਉਣ ਦੀ ਲੋੜ ਹੈ। ਮੈਂ ਉਮੀਦ ਕਰਦੀ ਹਾਂ ਕਿ ਲੋਕੀ ਇਸ ਮੁਹਿੰਮ ਦੀ ਸੋਚ ਨਾਲ ਜੁੜਨ ਤੇ ਸਾਡੀ ਧੀਆਂ ਵੀ ਅੱਗੇ ਵਧਣ ਤੇ ਧਰਤੀ ਮਾਂ ਦਾ ਵੀ ਆਪਾਂ ਵਿਨਾਸ਼ ਰੋਕੀਏ।
ਧੰਨਵਾਦ।
S M Z news Punjab ਦੇ ਲਈ Anmol Singh ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.